ਕਿ ਹਰ ਰੋਜ਼ ਨਵਾਂ ਚੰਨ ਚਾੜ੍ਹਦੇ ਨੇ, ਰਹਿੰਦੇ ਨੇ ਤੁਹਾਡੇ ਸਾਡੇ ਆਸ ਪਾਸ। ਸਾਥੀਓ, ਬਚੋ, ਕਿਸੇ ਨੂੰ ਆਪਣਾ ਭੇਦ ਨਾ ਦਿਓ, ਕਿਉਂਕਿ ਚੋਰਾਂ ਨੇ ਪੰਜਾਬ ਦਾ ਪੁੱਟਿਆ ਪਿਆ ਹੈ, ਪੰਜਾਬ ਦਾ ਮਾਰਿਆ ਪਿਆ ਹੈ ਨਾਸ। ਸਾਥੀਓ, ਪੰਜਾਬ ਦਾ ਮਾਰਿਆ ਪਿਆ ਹੈ ਨਾਸ। ਸਾਥੀਓ, ਸਤਿ ਸ਼੍ਰੀ ਅਕਾਲ। PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਕੱਲ 31 ਦਸੰਬਰ ਸੀ, ਰਾਤੀ 12 ਵਜੇ ਨਵਾਂ ਸਾਲ ਚੜ੍ਹਿਆ, ਪਰ ਚੋਰ ਕੱਲ ਰਾਤ ਵੀ ਨਹੀਂ ਟਲੇ। ਚੋਰ ਕੱਲ ਰਾਤ ਵੀ ਅਜਿਹਾ ਧਮਾਕਾ ਕਰ ਗਏ ਆ ਕਿ ਇੱਕ ਗਰੀਬ ਵਿਅਕਤੀ ਜਿਸ ਦਾ ਨਾਮ ਜਸਵਿੰਦਰ ਕੁਮਾਰ ਹੈ, ਜੋ ਕਿ ਇੱਕ ਛੋਟੇ ਹਾਥੀ ਦਾ ਮਾਲਕ ਸੀ, ਉਸ ਨੂੰ ਹਾਲੇ ਤੱਕ ਉਸ ਧਮਾਕੇ ਦੀ ਗੂੰਜ ਸੁਣ ਰਹੀ ਹੈ। ਸਾਥੀਓ, ਜਦੋਂ ਅਸੀਂ ਛੋਟੇ ਸੀਗੇ, ਸਾਡਾ ਪਰਿਵਾਰ ਸਾਨੂੰ ਕਹਿੰਦਾ ਹੁੰਦਾ ਸੀ ਕਿ ਘਰੋਂ ਬਾਹਰ ਹਨੇਰੇ ਵੇਲੇ ਨਾ ਜਾਓ, ਕਿਉਂਕਿ ਉਸ ਸਮੇਂ ਕਾਲੇ ਕੱਛੇ ਵਾਲਿਆਂ ਦਾ ਕਹਿਰ ਸੀ। ਪਰ ਜੇ 2024 ਦੀ ਗੱਲ ਕਰੀਏ ਤਾਂ ਹੁਣ ਹਾਈ ਪ੍ਰੋਫਾਈਲ ਚੋਰਾਂ ਦਾ ਕਹਿਰ ਹੈ, ਜੋ ਕਦੀ ਵਰਨਾ ਗੱਡੀ ਵਿੱਚ ਆਉਂਦੇ ਆ, ਜੋ ਕਦੀ ਅਲਟੋ ਗੱਡੀ ਵਿੱਚ ਆਉਂਦੇ ਆ ਤੇ ਆ ਕੇ ਗੱਡੀਆਂ ਚੋਰੀ ਕਰਕੇ ਲੈ ਜਾਂਦੇ ਆ ਔਰ ਆਮ ਜਨਤਾ ਦੀ ਜ਼ਿੰਦਗੀ ਵਿੱਚ ਰੰਗ 'ਚ ਭੰਗ ਪਾ ਜਾਂਦੇ ਆ। ਇਹਨਾਂ ਹਾਈ ਪ੍ਰੋਫਾਈਲ ਚੋਰਾਂ ਨੂੰ ਮੋਟਰਸਾਈਕਲ ਬਹੁਤ ਪਸੰਦ ਨੇ, ਖਾਸ ਕਰਕੇ ਸਪਲੈਂਡਰ ਮੋਟਰਸਾਈਕਲ, ਤੇ ਪਿੱਛੇ ਜਿਹੇ ਸਕਾਰਪੀਓ ਗੱਡੀ ਚੱਕਣ ਲੱਗ ਪਏ ਸੀ, ਪਰ ਹੁਣ ਇਹਨਾਂ ਦੀ ਪਹਿਲੀ ਪਸੰਦ ਛੋਟਾ ਹਾਥੀ ਬਣਦਾ ਜਾ ਰਿਹਾ। ਖਬਰ ਵੱਲ ਰੁਖ ਕਰੀਏ ਤਾਂ ਕੱਲ ਪਿੰਡ ਮੱਲਾ ਸੋਢੀਆਂ ਵਿਖੇ ਰਾਤ ਨੂੰ 12 ਵਜੇ ਚੋਰਾਂ ਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਜਦ 12 ਵਜੇ ਅਸੀਂ ਤੁਸੀਂ ਆਪਣੇ ਪਰਿਵਾਰ ਦੇ ਨਾਲ ਨਵਾਂ ਸਾਲ ਮਨਾ ਰਹੇ ਸੀ, ਤਦ ਇਹ ਚੋਰ 12 ਵਜੇ ਵੀ ਚੋਰੀ ਕਰਨ ਤੋਂ ਨਹੀਂ ਟਲੇ। ਹੁੰਦਾ ਕੀ ਹੈ ਜੀ, ਪਿੰਡ ਮੱਲਾ ਸੋਢੀਆਂ ਵਿਖੇ ਮੇਨ ਰੋਡ ਤੇ, ਮੱਲਾ ਸੋਢੀਆਂ ਪਿੰਡ ਜਿਹੜਾ behraam ਦੇ ਨੇੜੇ ਆ, ਮੇਨ ਰੋਡ ਤੇ ਤਰਪਾਲ ਪਾ ਕੇ ਇੱਕ ਛੋਟਾ ਹਾਥੀ ਖੜਾ ਸੀ। ਚੋਰ ਅਲਟੋ ਗੱਡੀ ਵਿੱਚ ਆਉਂਦੇ ਆ, ਜਸਵਿੰਦਰ ਕੁਮਾਰ ਦੇ ਕਹਿਣ ਦੇ ਮੁਤਾਬਕ, ਜੋ ਕਿ ਛੋਟੇ ਹਾਥੀ ਦੇ ਮਾਲਿਕ ਹੈ। ਚੋਰ ਅਲਟੋ ਗੱਡੀ ਵਿੱਚ ਆਉਂਦੇ ਆ, ਤਰਪਾਲ ਲਾਹੁੰਦੇ ਆ, CCTV ਕੈਮਰੇ ਵਿੱਚ ਇਹ ਤਸਵੀਰਾਂ ਹਨ। ਤਰਪਾਲ ਲਾਹੁੰਦੇ ਆ ਤੇ 5 ਤੋਂ 6 ਮਿੰਟਾਂ ਦੇ ਅੰਦਰ ਅੰਦਰ ਛੋਟੇ ਹਾਥੀ ਦਾ ਲੌਕ ਖੋਲ੍ਹ ਕੇ ਚਾਬੀ ਲਾ ਕੇ ਛੋਟੇ ਹਾਥੀ ਨੂੰ ਸਟਾਰਟ ਕਰਕੇ ਲੈ ਜਾਂਦੇ। ਹੁਣ ਇੱਥੇ ਗੱਲ ਸਮਝਣ ਵਾਲੀ ਹੈ ਕਿ ਚੋਰਾਂ ਕੋਲ ਅਜਿਹੀ ਕਿਹੜੀ ਚਾਬੀ ਹੈ ਜਾਂ ਚੋਰਾਂ ਦੀ ਅਜਿਹੀ ਕਿਹੜੀ ਟ੍ਰੇਨਿੰਗ ਹੋਈ ਹੈ ਕਿ 5-6 ਮਿੰਟਾਂ ਦੇ ਅੰਦਰ ਬਗਾਨੀ ਗੱਡੀ ਦਾ ਲੌਕ ਖੋਲ੍ਹ ਕੇ ਉਸ ਨੂੰ ਸਟਾਰਟ ਕਰਕੇ ਉੱਥੋਂ ਲੈ ਗਏ। ਹੁਣ ਹੁੰਦਾ ਕੀ ਹੈ ਜੀ, ਸਵੇਰੇ 5:30 ਵਜੇ ਜਦੋਂ ਜਸਵਿੰਦਰ ਕੁਮਾਰ ਉੱਠਦੇ ਆ, ਦੇਖਦੇ ਆ ਕਿ ਉਹਨਾਂ ਦਾ ਛੋਟਾ ਹਾਥੀ ਮੌਜੂਦ ਨਹੀਂ ਹੈ ਜਿੱਥੇ ਖੜਾ ਕੀਤਾ ਸੀ, ਤਾਂ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਲੱਗਦਾ ਜਿਵੇਂ ਭੁਚਾਲ ਆ ਗਿਆ, ਅਸਮਾਨ ਖਾ ਗਿਆ ਕਿ ਧਰਤੀ ਨਿਗਲ ਗਈ। ਜਸਵਿੰਦਰ ਕੁਮਾਰ ਹੱਥ ਪੈਰ ਮਾਰਦੇ ਆ, ਟੋਲ ਪਲਾਜ਼ਾ ਤੇ ਪਹੁੰਚਦੇ ਆ ਤੇ CCTV ਕੈਮਰੇ ਖੰਗਾਲਦੇ ਆ ਤੇ ਪਤਾ ਲੱਗਦਾ ਹੈ ਕਿ ਛੋਟਾ ਹਾਥੀ ਇੱਥੋਂ ਕ੍ਰਾਸ ਕੀਤਾ। ਜਸਵਿੰਦਰ ਕੁਮਾਰ ਪੁਲਿਸ ਨੂੰ ਵੀ ਕੰਪਲੇਂਟ ਦਿੰਦੇ ਆ, ਪਰ ਆਮ ਬੰਦੇ ਤੇ ਤਾਂ ਇਹ ਹਾਲਾਤ ਬਣ ਗਏ ਆ ਕਿ ਇੱਕ ਪਾਸੇ ਖੂਹ ਦੂਜੇ ਪਾਸੇ ਖਾਤਾ, ਜਿੱਧਰ ਮਰਜ਼ੀ ਬੀਣ ਵਜਾਈ ਚਲੋ, ਕਿਸੇ ਨੂੰ ਕੁਝ ਨਹੀਂ ਸੁਣਦਾ।
ਜਸਵਿੰਦਰ ਕੁਮਾਰ ਤੁਹਾਡੇ ਅੱਗੇ ਇੱਕ ਅਪੀਲ ਕਰਨਾ ਚਾਹੁੰਦੇ ਆ, ਉਹ ਅਪੀਲ ਕੀ ਹੈ ਉਹ ਦੱਸੀਏ। ਉਸ ਤੋਂ ਪਹਿਲਾਂ ਮੈਂ ਸਿਰਫ ਦੋ ਸੁਝਾਅ ਦੇਣਾ ਚਾਹੁੰਦਾ, ਇੱਕ ਪ੍ਰਸ਼ਾਸਨ ਨੂੰ ਤੇ ਇੱਕ ਆਮ ਜਨਤਾ ਨੂੰ। ਪਹਿਲਾ ਸੁਝਾਅ ਪ੍ਰਸ਼ਾਸਨ ਨੂੰ ਇਹ ਆ ਕਿ ਜਿਵੇਂ ਕੱਲ ਅਸੀਂ ਖਬਰ ਪੇਸ਼ ਕੀਤੀ ਸੀ ਕਿ ਬੰਗਾ ਪੁਲਿਸ ਨੇ ਇੱਕ ਚੋਰ ਗਰੋਹ ਫੜ ਲਿਆ ਜਿਹੜਾ ਲੁੱਟਾਂ ਖੋਹਾਂ ਕਰਦਾ ਸੀਗਾ, ਜਿਹੜਾ ਲੋਕਾਂ ਨੂੰ ਡਰਾ ਕੇ ਉਹਨਾਂ ਕੋਲੋਂ ਕੀਮਤੀ ਸਮਾਨ ਖੋਹਦਾ ਸੀ। ਜਦੋਂ ਇਦਾਂ ਦੇ ਗਰੋਹ ਫੜ ਹੁੰਦੇ ਆ ਤਾਂ ਇਹ ਚੀਜ਼ ਜ਼ਰੂਰ ਫਿਗਰ ਆਊਟ ਹੋਣੀ ਚਾਹੀਦੀ ਹੈ ਕਿ ਇਹ ਚੋਰ ਚੋਰੀ ਕਰਕੇ ਸਮਾਨ ਕਿਹਨੂੰ ਵੇਚਦੇ ਆ, ਕਿਉਂਕਿ ਜਿਹੜੇ ਵੱਡੇ ਚੋਰ ਨੇ, ਜਿਹੜੇ ਵੱਡੇ ਸੱਪ ਨੇ, ਉਹਨਾਂ ਦਾ ਡੰਗ ਕੱਢਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹੀ ਇਹਨਾਂ ਨੂੰ ਸ਼ਹਿ ਦਿੰਦੇ ਆ ਛੋਟੇ ਚੋਰਾਂ ਨੂੰ। ਜਿਹੜੇ ਵੱਡੇ ਚੋਰ ਨੇ ਤਾਂ ਇਹ ਫਿਰ ਚੋਰੀ ਦੀਆਂ ਘਟਨਾ ਨੂੰ ਅੰਜਾਮ ਦਿੰਦੇ ਆ। ਦੂਜੀ ਬੇਨਤੀ ਆਮ ਜਨਤਾ ਨੂੰ ਇਹ ਹੈ ਕਿ ਛੋਟੇ ਹਾਥੀ ਨਾਲ ਯਾਰੀ ਲਾ ਕੇ ਦਰ ਭੀੜੇ ਨਹੀਂ ਰੱਖਣੇ ਚਾਹੀਦੇ। ਹੋ ਸਕਦਾ ਕਿ ਕਈ ਵੇਲੇ ਪ੍ਰੋਬਲਮ ਹੋਵੇ ਕਿ ਘਰ ਗੱਡੀ ਖੜੀ ਕਰਨ ਦੀ ਜਗ੍ਹਾ ਨਾ ਹੋਵੇ, ਤਾਂ ਗੱਡੀ ਨੂੰ ਕਿਸੇ ਸੇਫ ਜਗ੍ਹਾ ਤੇ ਖੜੀ ਕਰੋ, ਪੂਰੀਆਂ ਪ੍ਰੀਕਾਸ਼ਨਸ ਲਓ, ਸਾਰੇ ਲੌਕ ਲਾਓ, ਸਾਰੇ ਦਰਵਾਜ਼ੇ ਲੌਕ ਹੋਣੇ ਚਾਹੀਦੇ ਤੇ ਸਟੀਅਰਿੰਗ ਲੌਕ ਜ਼ਰੂਰ ਹੋਣਾ ਚਾਹੀਦਾ। ਹੁਣ ਇੱਕ ਵਾਰ ਤੁਹਾਨੂੰ ਜਸਵਿੰਦਰ ਕੁਮਾਰ ਹੋਣਾ ਦੀ ਅਪੀਲ ਸੁਣਾਉਂਦੇ ਆ, ਉਹ ਤੁਹਾਡੇ ਅੱਗੇ ਕੀ ਅਪੀਲ ਕਰਨਾ ਚਾਹੁੰਦੇ ਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਜਸਵਿੰਦਰ ਕੁਮਾਰ ਉਰਫ ਪਾਲਾ, ਪਿੰਡ ਮੱਲਾ ਸੋਢੀਆਂ, ਨੇੜੇ behraam. ਮੇਰੀ ਗੱਡੀ ਛੋਟਾ ਹਾਥੀ, ਜਿਸ ਦਾ ਨੰਬਰ PB32P 3599, ਜੋ ਕਿ ਮੱਲਾ ਸੋਢੀਆਂ ਤੋਂ ਮੇਨ ਰੋਡ ਤੋਂ ਰਾਤੀਂ 31 ਦਸੰਬਰ 2023 ਕਰੀਬ 12 ਵਜੇ ਚੋਰੀ ਕਰ ਲਿਆ ਗਿਆ ਹੈ, ਜੋ ਕਿ ਚੋਰ ਇੱਕ ਕਾਰ ਵਿੱਚ ਸਵਾਰ ਹੋ ਕੇ ਆਏ, ਜੋ ਕਿ CCTV footage ਵਿੱਚ ਦੇਖੇ ਗਏ ਅਤੇ ਫਗਵਾੜਾ ਵੱਲ ਨੂੰ ਗੱਡੀ ਲੈ ਕੇ ਫਰਾਰ ਹੋ ਗਏ। ਸਾਨੂੰ ਤੜਕੇ ਉੱਠ ਕੇ ਪਤਾ ਲੱਗਿਆ ਕਿ ਗੱਡੀ ਉੱਥੇ ਨਹੀਂ ਹੈ, ਤਾਂ ਮੈਂ ਉਸ ਉਪਰੰਤ 5 ਵਜੇ ਤਕਰੀਬਨ 5, 5:30 ਵਜੇ ਟੋਲ ਪਲਾਜ਼ੇ ਤੱਕ ਗਿਆ ਅਤੇ ਉੱਥੋਂ ਜਾ ਕੇ ਚੈੱਕ ਕੀਤਾ ਤਾਂ ਗੱਡੀ ਉੱਥੋਂ ਕ੍ਰੋਸ ਹੋਈ ਸੀਗੀ 12:05 ਮਿੰਟ 'ਤੇ। ਉਸ ਤੋਂ ਉਪਰੰਤ ਮੈਂ ਵਾਪਸ ਆ ਕੇ ਥਾਣਾ behraam ਵਿਖੇ ਆਪਣੀ ਰਿਪੋਰਟ ਦਰਜ ਕਰਵਾਈ ਅਤੇ ਅਸੀਂ ਆਪ ਵੀ ਉਸ ਗੱਡੀ ਦੀ ਭਾਲ ਕਰ ਰਹੇ ਹਾਂ, ਜਿਸ ਦਾ ਸਾਨੂੰ ਹਜੇ ਤੱਕ ਕੋਈ ਸੁਰਾਗ ਨਹੀਂ ਮਿਲਿਆ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਹਾਂ ਕਿ ਮੇਰੀ ਗੱਡੀ ਲੱਭਣ ਵਿੱਚ ਮੇਰੀ ਮਦਦ ਕੀਤੀ ਜਾਵੇ ਤਾਂ ਜੋ ਮੈਨੂੰ ਗੱਡੀ ਵਾਪਸ ਮਿਲ ਸਕੇ, ਅਤੇ ਮੈਂ ਮੀਡੀਆ ਤੋਂ ਵੀ ਇਹੀ ਚਾਹੁੰਦਾ ਹਾਂ ਕਿ ਮੇਰੀ ਮਦਦ ਕਰਕੇ ਮੈਨੂੰ ਗੱਡੀ ਮੇਰੀ ਵਾਪਸ ਦਵਾਈ ਜਾਵੇ। ਮੈਂ ਬਹੁਤ ਬਹੁਤ ਧੰਨਵਾਦੀ ਹੋਵਾਂਗਾ। ਮੇਰਾ ਮੋਬਾਇਲ ਨੰਬਰ 97813 19704।